ਕਿਸਾਨ ਵੀਰੋ, Kisani kitta dairy farm ਤੇ ਤੁਹਾਡਾ ਬਹੁਤ ਬਹੁਤ ਸਵਾਗਤ ਤੇ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਕਿਸਾਨ ਵੀਰੋ, ਅੱਜ ਆਪਾਂ ਤੁਹਾਡੇ ਲਈ ਇੱਕ ਮੱਝ ਲੈ ਕੇ ਆਏ ਹਾਂ ਨੀਲੀ ਦੇ ਪੱਖ ਦੀ, ਤਾਜ਼ੀ ਸੂਈ ਹੋਈ, ਬਿਲਕੁਲ ਤਾਜ਼ੀ ਸੂਈ ਹੋਈ ਆ। 4-5 ਦਿਨ ਦਾ, 5 ਕੁ ਦਿਨ ਦਾ ਸਮਾਂ ਹੋ ਗਿਆ ਕੋਈ ਸੂਈ ਨੂੰ, ਤੇ ਇਹਦੀ ਡਿਟੇਲ ਤੁਹਾਡੇ ਨਾਲ ਸਾਂਝੀ ਕਰਾਂਗੇ। ਤੇ ਪਹਿਲਾਂ ਐਡਰੈਸ ਨੋਟ ਕਰ ਲਓ, ਪਿੰਡ ਦੁਗਲ ਵਾਲਾ, ਤਹਿਸੀਲ ਤੇ ਜਿਹੜਾ ਜ਼ਿਲ੍ਹਾ ਹੈ ਪਿੰਡ ਨੂੰ ਤਰਨਤਾਰਨ ਲੱਗਦੇ ਆ। ਤੇ ਤਰਨਤਾਰਨ ਤੋਂ ਜਿਹੜੀ ਦੂਰੀ ਹੈ ਲਗਭਗ ਕੋਈ 6 ਕਿਲੋਮੀਟਰ ਦੀ ਆ। ਜਿਹੜਾ ਬਠਿੰਡੇ ਤੋਂ ਹਾਈਵੇ ਅੰਮ੍ਰਿਤਸਰ ਨੂੰ ਜਾਂਦਾ ਵਾ, ਇਹਦੇ ਤੋਂ 3 ਕਿਲੋਮੀਟਰ ਸਾਈਡ ਤੇ ਰਹਿ ਜਾਂਦਾ ਪਿੰਡ ਆਪਣਾ। ਤੇ ਬਾਕੀ ਨੰਬਰ ਨੋਟ ਕਰ ਲਓ, 9815082415। ਬਾਕੀ ਸਕਰੀਨ ਤੇ ਨੰਬਰ ਚਾਲੂ ਕਰ ਦਿਆਂਗੇ, ਜਿਹੜੇ ਵੀ ਵੀਰ ਦੇ ਮੱਝ ਪਸੰਦ ਆਉਂਦੀ ਆ, ਆਪਦਾ ਸਾਈ ਬਿਆਨਾ ਕਰਕੇ ਪ੍ਰੋਪਰ ਐਡਰੈਸ ਦੀ ਜਾਣਕਾਰੀ ਲੈ ਕੇ ਮੱਝ ਦੀ ਖਰੀਦਦਾਰੀ ਕਰ ਸਕਦਾ ਵਾ। ਸੋ ਦੋਸਤੋ, ਹੁਣ ਗੱਲ ਕਰਦੇ ਆ ਮੱਝ ਦੀ। ਆ ਦੇਖ ਸਕਦੇ ਜੇ ਫੇਸ ਕੁਆਲਿਟੀ, ਬਿੱਲੀਆਂ ਅੱਖਾਂ, ਬੱਲਾ ਮੱਥਾ, ਆ ਦੇਖ ਸਕਦੇ ਆ। ਆ ਫੇਸ ਕੁਆਲਿਟੀ ਚੈੱਕ ਕਰ ਲਓ ਦੋਸਤੋ। ਬਾਕੀ ਦੋਸਤੋ, ਆਪਾਂ ਤੁਹਾਨੂੰ ਇਹਦਾ ਦੁੱਧ ਨਹੀਂ ਦੱਸਣਾ, ਆਪਾਂ ਤੁਹਾਨੂੰ ਚਵਾ ਕੇ ਵਿਖਾ ਦੇਣਾ। ਅੱਜ 5 ਕੁ ਦਿਨ ਦਾ, ਕੋਈ ਵੀਰ ਦੁੱਧ ਮੰਨ ਲੇ, ਕੋਈ ਬੌਲਾ ਕੱਚਾ ਮੰਨ ਲੇ, ਜਿਹਦੀ ਆਪਾਂ ਤੁਹਾਨੂੰ ਚਵਾਈ ਕਰਕੇ ਵਿਖਾ ਦਿੰਦੇ ਹਾਂ। ਆ ਦੋਸਤੋ, ਟਾਈਮ ਤੁਹਾਨੂੰ ਵਿਖਾ ਦਿੰਦੇ ਆਪਾਂ, Google time and date now.
It is 6:27 a.m., the 12th of September 2025.
6:27 ਹੋਏ ਆ ਤੇ 12 ਸਤੰਬਰ ਦਾ ਸਮਾਂ ਵਾ, ਸਵੇਰ ਦਾ ਸਮਾਂ ਵਾ, 6:27 ਤੇ 12 ਤਰੀਕ ਹੋ ਗਈ ਆ।
ਬਾਕੀ ਦੋਸਤੋ, ਚਵਾਈ ਚੂਈ ਦੀ ਓਕੇ ਆ। ਟਾਈਮ ਵਿਖਾਉਣ ਦਾ ਚਵਾਈ ਦਾ ਮਤਲਬ ਇਹ ਆ ਵੀ ਇਸ ਵੇਲੇ ਸ਼ਾਮਾਂ ਨੂੰ ਫੇਰ ਇਸੇ ਟਾਈਮ ਆ ਕੇ ਕੋਈ ਵੀਰ ਚਵਾਈ ਕਰਕੇ ਆਪਦਾ ਮੱਝ ਦੀ ਖਰੀਦਦਾਰੀ ਕਰ ਸਕਦਾ, ਸੌਦਾ ਬਿਆਨਾ ਕਰ ਲਏ, ਸ਼ਾਮਾਂ ਨੂੰ ਚੋਵੇ, ਸਵੇਰੇ ਵੀਰ ਫੇਰ ਕੋਈ ਚੋ ਸਕਦਾ ਵਾ। ਜਿਹੜਾ ਮੰਨ ਲਓ ਕੱਚਾ ਦੁੱਧ ਹੈ, ਉਹ ਆਪਾਂ ਨੂੰ ਤੁਹਾਨੂੰ ਮਿਣਤੀ ਕਰਾ ਦੇਣੀ ਆ। ਤੇ ਬੜੇ ਆਰਾਮ ਨਾਲ ਹੀ ਮੱਝ ਜਿਹੜੀ 10 11 ਲੀਟਰ ਦੁੱਧ ਭਰ ਜੂਗੀ ਇਹ। ਥੋੜੇ ਦਰਮਿਆਨੇ ਕੱਦ ਦੀ ਆ, ਕੋਈ ਬਾਹਲੇ ਵੱਡੇ ਕੱਦ ਦੀ ਨਹੀਂ ਹੈਗੀ, ਇਹ ਵੀਰਾਂ ਨੂੰ ਨੋਟ ਕਰਾ ਦਿੰਨੇ ਆਪਾਂ। ਤੇ ਰੇਟ ਵੀ ਆਪਾਂ ਬਿਲਕੁਲ ਜਾਇਜ਼ ਹੀ ਆ ਵੀਰਾਂ ਵਾਸਤੇ। ਬਾਕੀ ਸਾਰੇ ਵੀਰਾਂ ਨੂੰ ਪਤਾ ਵਾ ਵੀ 20-22 ਦਿਨ ਤੋਂ ਬਾਅਦ ਹੀ ਪਸ਼ੂ ਦੁੱਧ ਤੇ ਜਾਂਦਾ ਵਾ। ਅਜੇ ਇਹਨੂੰ ਕੋਈ 5 ਕੁ ਦਿਨ ਦਾ ਸਮਾਂ ਹੋਇਆ, ਮਗਰ ਇਹਦੇ ਕੱਟੀ ਆ ਦੋਸਤੋ ਆ। ਆਪਾਂ ਸਮਾ ਵੇਖ ਸਕਦੇ ਜੀ। ਆ ਬਾਲਟੀ ਦੋਸਤੋ ਖਾਲੀ ਕਰਤੀ ਏ। ਲੈ। ਅਗਲੇ ਥਣਾਂ ਦੀਆਂ ਧਾਰਾਂ ਚੈੱਕ ਕਰ ਸਕਦੇ ਜੀ।
ਆ ਮਗਰਲੇ ਥਣਾਂ ਦੀਆਂ ਧਾਰਾਂ ਚੈੱਕ ਕਰ ਸਕਦੇ ਜੀ ਭਾਜੀ।
1, 2, 3, 3.25 ਲੀਟਰ। ਦੋਸਤੋ, 6 ਤੋਂ 6.5 ਲੀਟਰ ਇਹਦੇ ਥੱਲੇ ਬੋਲਾ ਵਾ। ਅੱਜ 5 ਕੁ ਦਿਨ ਹੋਇਆ ਇਹਨੂੰ ਸੂਈ ਨੂੰ ਤੇ ਬੜੇ ਆਰਾਮ ਨਾਲ ਹੀ ਇਹ 10 ਲੀਟਰ ਦੋਸਤੋ ਦੁੱਧ ਭਰ ਦੂਗੀ। ਨੀਲੀ ਦੇ ਪੱਖ ਦੀ ਹੈਗੀ ਆ ਮੱਝ ਆ, ਦੇਖ ਸਕਦੇ ਜੀ। ਤੇ ਦੋਸਤੋ, ਆਪਾਂ ਟਾਈਮ ਤੁਹਾਨੂੰ ਨੋਟ ਕਰਾ ਦਿੰਦੇ ਇੱਕ ਵਾਰ ਫਿਰ, ਦੇਖ ਸਕਦੇ ਹੋ। Google time and date now.
It is 6:36 a.m., the 12th of September 2025.
ਆਹ ਦੇਖ ਸਕਦੇ ਜੀ ਦੋਸਤੋ, 6:36 ਦਾ ਸਮਾਂ ਹੋ ਗਿਆ ਵਾ ਤੇ 12 ਤਰੀਕ ਆ। ਤੇ ਦੋਸਤੋ, ਜਿਹੜੇ ਵੀ ਵੀਰ ਦੇ ਪਸੰਦ ਆਉਂਦੀ ਆ, ਉਹ ਸ਼ਾਮ ਨੂੰ ਇਸੇ ਵੇਲੇ ਇਸੇ ਟਾਈਮ ਫੇਰ ਕੋਈ ਆ ਕੇ ਚਵਾਈ ਕਰ ਸਕਦਾ ਵਾ, ਸਵੇਰੇ ਫੇਰ ਚੋ ਸਕਦਾ ਵਾ, ਆਪਦਾ ਸਾਈ ਬਿਆਨਾ ਕਰ ਲੇ ਮੇਰੇ ਘਰੇ ਦੋ ਟਾਈਮ, ਤਿੰਨ ਟਾਈਮ, ਘਰੇ ਤਿੰਨ ਟਾਈਮ ਜਿੰਨੀ ਵਾਰ ਮਰਜ਼ੀ ਚਵਾਈ ਕਰ ਸਕਦਾ ਵਾ।
ਤੇ ਦੋਸਤੋ, ਗੱਲ ਕਰਦੇ ਇਹਦੇ ਮੁੱਲ ਦੀ, ਬਿਲਕੁਲ ਆਪਾਂ ਜਾਇਜ਼ ਹੀ ਮੁੱਲ ਵੀਰਾਂ ਵਾਸਤੇ ਰੱਖਿਆ ਵਾ। ਮੁੱਲ ਕੋਈ 80 ਨਹੀਂ ਕਰਨਾ, ਕੋਈ 75 ਨਹੀਂ ਕਰਨਾ। ਮੁੱਲ ਦੋਸਤੋ ਇਹਦਾ ਕਰਨ ਨੂੰ ਆਪਾਂ 72,000 ਕਰਦੇ ਆ ਤੇ ਜਿਹੜੀ ਲੈ ਦੇ ਆ ਦੋਸਤੋ, ਆਪਾਂ 67,000 ਦੀ ਦੇ ਦਾਂਗੇ ਮੱਝ। 67,000 ਚੋਂ ਵੀ ਥੋੜਾ ਬਹੁਤਾ ਛੋਟ ਛੱਪਾ ਮਾਣ ਤਾਣ, ਕੋਈ ਵੀਰ ਫੋਨ ਲਾਵੇ ਤੇ 67,000 ਰੁਪਏ ਦੀ ਆਪਾਂ ਮੱਝ ਦੇ ਦਾਂਗੇ। ਬਾਕੀ ਬੜੇ ਆਰਾਮ ਨਾਲ ਇਹਨੇ ਹਿਸਾਬ ਨਾਲ 10 ਲੀਟਰ ਆਰਾਮ ਨਾਲ ਦੁੱਧ ਚਵਾਈ ਜਾਣਾ ਵਾ, ਕੋਈ ਜ਼ਿਆਦਾ ਨਹੀਂ ਆਂਦੇ ਵੀ 12 ਚਵਾ ਦੂ ਜਾਂ 13 ਚਵਾ ਦੂਗੀ, 10 ਲੀਟਰ ਬੜੇ ਆਰਾਮ ਨਾਲ ਭਰ ਜਾਣਾ ਵਾ। ਤੇ ਬਾਕੀ ਲੱਪਾ ਲੁੱਪਾ ਜੇ ਲੱਗਾ ਵਾ ਮੱਝ ਨੂੰ ਵੀ, ਕੋਈ ਤੁਹਾਨੂੰ ਵੀ ਪਤਾ ਸਾਰੇ ਵੀਰਾਂ ਨੂੰ ਵੀ 20 ਦਿਨ ਤੋਂ ਬਾਅਦ ਹੀ ਜਾ ਕੇ ਪ੍ਰੋਪਰ ਦੁੱਧ ਤੇ ਆਉਂਦਾ ਤੇ ਆਪਦੀ ਸਿਹਤ ਸੈੱਟ ਹੁੰਦੀ ਪਸ਼ੂ ਦੀ। ਸੋ ਦੋਸਤੋ, ਮਿਲਦੇ ਹਾਂ ਇੱਕ ਨਵੀਂ ਅਪਡੇਟ ਦੇ ਨਾਲ। ਪਿਆਰ ਭਰੀ ਸਤਿ ਸ਼੍ਰੀ ਅਕਾਲ।